ਪੁਲਿਸ ਨੇ ਕਿਹਾ ਸੇਫਟੀ ਕੀਤੀ ਜਾਏ ਤੇ ਲੇਕਿਨ ਮਾਹੌਲ ਬੜਾ ਜਿਹੜਾ ਗਰਮ ਹੈ। ਤੁਸੀਂ ਦੇਖ ਲਓ, ਪਰਿਵਾਰ ਵੱਲੋਂ ਮੰਗ ਰੱਖੀ ਜਾ ਰਹੀ ਹੈ, ਪਰ ਪੁਲਿਸ ਦੇ ਵੱਸ ਕੁਝ ਨਹੀਂ ਲੱਗ ਰਿਹਾ। ਪੁਲਿਸ ਨੇ ਕਈ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਮਾਹੌਲ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਲੇਕਿਨ ਸਥਿਤੀ ਇਸ ਤਰ੍ਹਾਂ ਦੀ ਹੋ ਗਈ ਹੈ, ਪੁਲਿਸ ਦੇ ਜਿਹੜਾ ਕੀ ਹੈ ਹੱਥ ਵੱਸ ਸਿਰਫ ਗ੍ਰਿਫਤਾਰ ਕਰਨੀ ਰਹਿ ਗਈ ਹੈ। ਤਸਵੀਰਾਂ ਤੁਸੀਂ ਦੇਖ ਰਹੇ ਜੇ ਪਿਛਲੇ ਅੱਧੇ ਘੰਟੇ ਤੇ ਹਾਲੇ ਸਾਨੂੰ ਕਹਿੰਦੇ ਨੇ ਜੀ ਵੀਡੀਓ ਨਾ ਬਣਾਓ। ਸਥਿਤੀ ਤਣਾਅਪੂਰਨ ਹੈ, ਪੁਲਿਸ ਨੂੰ ਹਾਲੇ ਤੱਕ ਸਥਿਤੀ ਨਹੀਂ ਸਾਂਭੀ ਲੱਗ। ਤੁਸੀਂ ਨਾ ਬਣਾਓ, ਲੇਕਿਨ ਇੱਕ ਸ਼ਰੇਆਮ ਜਿਹੜਾ ਕਿ ਗੁੰਡਾਗਰਦੀ ਦਾ ਨੰਗਾ ਨਾਚ ਜਿਹੜਾ ਕਿ ਬਰਾਤ ਦੇ ਵਿੱਚ ਹੋਇਆ।
ਵਾਲੇ ਆਪਦੀ ਮਰਜ਼ੀ ਨਾਲ ਸਾਨੂੰ ਦੱਸ ਕੇ ਤੇ ਆਂਦੇ ਤੁਹਾਡੀਆਂ ਕੁੜੀਆਂ ਨੂੰ।
ਕਿੱਥੋਂ ਬਰਾਤ ਕਿੱਥੋਂ ਆਈ ਸੀ, ਤੁਸੀਂ ਕਿੱਥੋਂ ਦੇ ਹੋ?
ਪਿੰਡ ਤੋਂ ਆਈ, ਕਬੂਲ ਇੱਥੇ ਹੀ ਰਹਿੰਦੇ ਸ਼ਹਿਰ 'ਚ ਹੀ। ਸ਼ਹਿਰ 'ਚ ਹੀ ਮਾਰਨ ਵਾਲੇ ਵੀ ਸ਼ਹਿਰ 'ਚ ਆ।
ਜਿਹੜੇ ਮਾਰਨ ਵਾਲੇ ਕਿੱਥੋਂ ਦੇ ਨੇ?
ਹਾਂ, ਮਾਰਨ ਵਾਲੇ ਵੀ।
ਇਹਨਾਂ ਨੂੰ ਬੁਰੀ ਤਰ੍ਹਾਂ ਮਾਰਿਆ ਗਿਆ ਹੈ। ਕਈ ਮੁੰਡੇ ਘਾਇਲ ਹੋਏ ਨੇ, ਚਾਰ ਮੁੰਡੇ ਜਿਹੜੇ ਕੀ ਹੈ ਤੁਸੀਂ ਸ਼ਰੇਆਮ ਦੇਖੇ ਘਾਇਲ ਹੋਏ ਨੇ, ਜਿਹੜੇ ਕੀ ਹੈ ਜਿਨ੍ਹਾਂ ਦੇ ਕਾਪੇ ਮਾਰੇ ਗਏ ਨੇ। ਭੁਪਿੰਦਰ ਸਿੰਘ ਵੀ ਮੌਕੇ ਤੇ ਪਹੁੰਚ ਗਏ ਨੇ।
ਪੀਸੀਆਰ ਹੀ ਆਈ ਹੈ, ਗੱਡੀ ਨਹੀਂ ਆਈ ਕੋਈ।
ਤੁਸੀਂ ਅਬੋਹਰ ਦੀਆਂ ਤਸਵੀਰਾਂ ਨੇ, ਹਾਲੇ ਤੱਕ ਕੋਈ ਪਹੁੰਚਿਆ ਨਹੀਂ ਹੈ। ਕਾਪੇ ਲੈ ਕੇ ਸ਼ਰੇਆਮ ਮੁੰਡਿਆਂ ਨੂੰ ਵੱਢਿਆ ਗਿਆ ਹੈ ਤੇ ਪੀਸੀਆਰ ਵਿਚਾਰੇ ਦੋ ਜਣੇ ਨੇ, ਕੀ ਕਰਨਗੇ ਤੁਸੀਂ ਦੱਸੋ? ਅੱਡਾ ਮਾਹੌਲ ਗਰਮ ਹੈ, ਕਾਪੇ ਲੈ ਕੇ ਪੁਲਿਸ ਉਹਨਾਂ ਦੇ ਨਾਲ ਖੜੀ ਹੈ, ਕੀ ਕਰਨ? ਪਾ ਕੇ ਉਹਨਾਂ ਤੋਂ ਬਰਾਮਦ ਕਰ ਲਏ ਨੇ। ਸੱਟਾਂ ਉਹਨਾਂ ਦੇ ਬੁਰੀ ਤਰ੍ਹਾਂ ਵੱਜੀਆਂ ਨੇ। ਇੱਕ ਪਕਸ਼ ਨੂੰ ਕਮਰੇ 'ਚ ਬੰਦ ਕੀਤਾ ਹੈ, ਸ਼ੀਸ਼ੇ ਤੋੜੇ ਗਏ ਨੇ, ਪਰ ਲੇਕਿਨ ਅੰਦਰ ਨਹੀਂ ਵੜ ਸਕੇ। ਤੁਹਾਨੂੰ ਉਹ ਵੀ ਤਸਵੀਰਾਂ ਦਿਖਾਵਾਂਗੇ। ਮਾਹੌਲ ਬੜਾ ਗਰਮ ਹੈ ਤੇ ਇਸ ਕਰਕੇ ਅਸੀਂ ਵੀ ਸੇਫਟੀ ਕਰਦੇ ਹੋਏ ਇਸ ਮਾਹੌਲ ਨੂੰ ਜਿਹੜਾ ਕੀ ਹੈ ਦੂਰ ਤੋਂ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ। ਪੀਸੀਆਰ ਵਿਚਾਰੇ ਦੋ ਜਣੇ ਨੇ, ਤੁਹਾਡੇ ਹੱਥ ਸਾਹਮਣੇ ਇੱਕ ਪੀਸੀਆਰ ਦਿਖ ਰਿਹਾ, ਉਹਦੇ ਹੱਥ 'ਚ ਕਾਪਾ ਹੈ ਜਿਹੜਾ ਕਿ ਇੱਕ ਮੁੰਡੇ ਤੋਂ ਫੜਿਆ, ਪਰ ਸੱਟਾਂ ਵੀ ਵੱਜੀਆਂ ਨੇ। ਪੁਲਿਸ ਬਾਹਰੋਂ ਮੌਕੇ ਤੇ ਹੋਰ ਆ ਗਈ ਹੈ, ਆਪਾਂ ਪੂਰੀ ਜਾਣਕਾਰੀ ਲੈਂਦੇ ਹਾਂ ਥੋੜੀ ਦੇਰ। ਕੀ ਹੈ? ਬਲਵੀਰ ਸਿੰਘ ਨਾਲ ਗੱਲ ਕਰਦੇ ਹਾਂ ਆਪਾਂ ਬਲਵੀਰ ਸਿੰਘ ਨਾਲ, ਪਰ ਫਿਲਹਾਲ ਸਥਿਤੀ ਨੂੰ ਕਾਇਮ ਜਿਹੜਾ ਕਿ ਕਰ ਲੈਣ।
ਨਹੀਂ, ਕੀ ਗੱਲ ਕੀ ਹੋਈ ਹੈ? ਕੀ ਗੱਲ ਹੋਈ?
ਸਾਨੂੰ ਵੜ ਕੇ ਹੱਥ ਵੇਖ ਲਓ ਬਈ, ਪੁਲਿਸ ਵਾਲੇ ਤੋਂ ਸਾਨੂੰ ਕਹਿੰਦੇ ਆ ਵੀ ਗੰਦ ਪਾਉਣੇ ਆ, ਠੀਕ ਆ? ਉਹ ਤੇ ਸਾਡੇ ਪਰਚਾ ਕਰਦੇ ਆ,
ਸਾਡੇ ਦੇ ਪਰਚਾ ਕਰਦੇ ਆ। ਪੀਸੀਆਰ ਹੀ ਆਈ ਹੈ, ਗੱਡੀ ਨਹੀਂ ਆਈ ਕੋਈ।
ਤੁਸੀਂ ਅਬੋਹਰ ਦੀਆਂ ਤਸਵੀਰਾਂ ਨੇ, ਹਾਲੇ ਤੱਕ ਕੋਈ ਪਹੁੰਚਿਆ ਨਹੀਂ ਹੈ। ਕਾਪੇ ਲੈ ਕੇ ਸ਼ਰੇਆਮ ਮੁੰਡਿਆਂ ਨੂੰ ਵੱਢਿਆ ਗਿਆ ਹੈ ਤੇ ਪੀਸੀਆਰ ਵਿਚਾਰੇ ਦੋ ਜਣੇ ਨੇ, ਕੀ ਕਰਨਗੇ ਤੁਸੀਂ ਦੱਸੋ? ਅੱਡਾ ਮਾਹੌਲ ਗਰਮ ਹੈ, ਕਾਪੇ ਲੈ ਕੇ ਪੁਲਿਸ ਉਹਨਾਂ ਦੇ ਨਾਲ ਖੜੀ ਹੈ, ਕੀ ਕਰਨ? ਪਾ ਕੇ ਉਹਨਾਂ ਤੋਂ ਬਰਾਮਦ ਕਰ ਲਏ ਨੇ। ਸੱਟਾਂ ਉਹਨਾਂ ਦੇ ਬੁਰੀ ਤਰ੍ਹਾਂ ਵੱਜੀਆਂ ਨੇ। ਇੱਕ ਪਕਸ਼ ਨੂੰ ਕਮਰੇ 'ਚ ਬੰਦ ਕੀਤਾ ਹੈ, ਸ਼ੀਸ਼ੇ ਤੋੜੇ ਗਏ ਨੇ, ਪਰ ਲੇਕਿਨ ਅੰਦਰ ਨਹੀਂ ਵੜ ਸਕੇ। ਤੁਹਾਨੂੰ ਉਹ ਵੀ ਤਸਵੀਰਾਂ ਦਿਖਾਵਾਂਗੇ। ਮਾਹੌਲ ਬੜਾ ਗਰਮ ਹੈ ਤੇ ਇਸ ਕਰਕੇ ਅਸੀਂ ਵੀ ਸੇਫਟੀ ਕਰਦੇ ਹੋਏ ਇਸ ਮਾਹੌਲ ਨੂੰ ਜਿਹੜਾ ਕੀ ਹੈ ਦੂਰ ਤੋਂ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ। ਪੀਸੀਆਰ ਵਿਚਾਰੇ ਦੋ ਜਣੇ ਨੇ, ਤੁਹਾਡੇ ਹੱਥ ਸਾਹਮਣੇ ਇੱਕ ਪੀਸੀਆਰ ਦਿਖ ਰਿਹਾ, ਉਹਦੇ ਹੱਥ 'ਚ ਕਾਪਾ ਹੈ ਜਿਹੜਾ ਕਿ ਇੱਕ ਮੁੰਡੇ ਤੋਂ ਫੜਿਆ, ਪਰ ਸੱਟਾਂ ਵੀ ਵੱਜੀਆਂ ਨੇ। ਪੁਲਿਸ ਬਾਹਰੋਂ ਮੌਕੇ ਤੇ ਹੋਰ ਆ ਗਈ ਹੈ, ਆਪਾਂ ਪੂਰੀ ਜਾਣਕਾਰੀ ਲੈਂਦੇ ਹਾਂ ਥੋੜੀ ਦੇਰ।
ਸਾਹਮਣੇ ਕੁੜੀ ਦਾ ਵਿਆਹ ਸੀ ਮੇਰੀ ਭੂਆ ਦੀ ਦਾ, ਠੀਕ ਆ?
ਅੱਛਾ ਜੀ।
ਲਵ ਮੈਰਿਜ ਹੋਈ ਆ
ਲਵ ਮੈਰਿਜ ਹੋਈ ਆ ਅੱਜ ਤੋਂ 6 ਮਹੀਨੇ ਪਹਿਲਾਂ। ਮੁੰਡੇ ਨਾਲ ਸਾਡੀ ਲੜਾਈ ਹੋਈ ਸੀਗੀ ਅੱਜ ਤੋਂ 6 ਮਹੀਨੇ ਪਹਿਲਾਂ, ਠੀਕ ਹੈ ਨਾ? ਆ ਹੁਣ ਭੈਣ ਦੇ ਲਾਉਣੇ ਨੇ ਗੁੰਡੇ ਸੱਦੇ ਆ, ਠੀਕ ਹੈ ਨਾ?
ਗੱਲ ਨਹੀਂ, ਗੱਲ ਗੱਲ ਨਹੀਂ ਗੱਲ।
ਪੂਰੀ ਪਲੈਨਿੰਗ ਬਣਾ ਕੇ ਆਏ ਸੀਗੇ ਜੀ, ਠੀਕ ਆ।
ਪੂਰੀ ਪਲੈਨਿੰਗ ਬਣਾ ਕੇ ਬਰਾਤ ਲੈ ਕੇ ਆਏ ਆ, ਕਾਪੇ, ਖੰਡੇ, ਕੱਟਾ ਕੱਟਾ ਮੇਰੇ ਮਾਮੇ ਕੋਲ ਆ।
ਕਾਪੇ ਕਾਪੇ ਖੰਡੇ ਆ ਵੱਟ ਗਈ ਤੁਹਾਡੇ ਸਾਹਮਣੇ ਜੀ। ਆ ਦੇਖੋ ਜੀ, ਆ ਵੀਡੀਓ ਬਣਾ ਲਓ ਜੀ ਤੁਸੀਂ, ਦੇਖੋ।
ਆ ਵੇਖ ਲਓ, ਠੀਕ ਹੈ ਨਾ?
ਬਣਾਓ ਜੀ, ਬਣਾਓ ਵੀਡੀਓ, ਬਣਾਓ ਜੀ, ਦੇਖੋ ਜੀ।
ਛਾਕੇ ਆ ਕਿੱਥੇ ਆ ਛਾਕੇ ਓਏ? ਇੱਕ ਮੁੰਡੇ ਦਾ ਮੋਢਾ ਤੋੜਿਆ ਜੀ।
ਤਿੰਨ ਮੁੰਡੇ ਜਿਹੜੇ ਕਿ ਜ਼ਖਮੀ ਪੂਰੀ ਤਰ੍ਹਾਂ ਨੇ।
ਪੁਲਿਸ ਵਾਲੇ ਆਏ ਜੀ, ਪੁਲਿਸ ਵਾਲੇ ਆਏ ਆ, ਕੋਈ ਐਕਸ਼ਨ ਨਹੀਂ
ਆਹ ਦੇਖੋ, ਇੱਕ ਇੱਥੇ ਮਾਰੀ ਹੈ ਜੀ।
ਇੱਕ ਮਿੰਟ ਬੋਲੋ, ਇੱਕ ਇੱਕ ਮਿੰਟ ਬਾਈ, ਮੇਰੇ ਆ ਬਾਈ ਦੀ ਗੱਲ ਸੁਣੋ।
ਆਹ ਦੇਖੋ ਸਰ, ਉਰਾ ਆ।
ਉਲਟਾ ਸਾਨੂੰ ਗਲਤ ਪਾਈ ਜਾਂਦੇ ਜੀ ਝੂਠਾ, ਠੀਕ ਆ। ਸਾਨੂੰ ਕਹਿੰਦੇ ਕੋਈ ਗੰਦ ਪਾਈ ਜਾਂਦੇ ਤੁਸੀਂ।
ਹਾਂ, ਪੁਲਿਸ ਵਾਲੇ ਬਣਾ ਵੀਡੀਓ ਆਪਣੇ, ਪੁਲਿਸ ਵਾਲੇ ਬਣਾ ਵੀਡੀਓ, ਠੀਕ ਹੈ ਨਾ?
ਪੁਲਿਸ ਵਾਲੇ ਆਏ ਆ ਜੀ, ਸਾਨੂੰ ਕਹੀ ਜਾਂਦੇ ਗੰਦ ਪਾਈ ਜਾਂਦੇ ਆ, ਠੀਕ ਆ ਜੀ।
ਪ੍ਰਸ਼ਾਸਨ ਆਇਆ, ਪ੍ਰਸ਼ਾਸਨ ਸਾਡਾ ਸਾਥ ਦੇ ਰਿਹਾ।
ਸਾਡੀ ਕੋਈ ਸਪੋਰਟ ਨਹੀਂ ਦਈ ਜਾਂਦੇ ਸਾਨੂੰ ਜੀ।
ਸਾਡਾ ਤੁਹਾਡਾ ਸਾਥੀ ਹੈ।
ਸਾਡੀਆਂ ਬਾਹਾਂ ਵੱਢੇ ਗਈਆਂ, ਉਹ ਸਾਡੇ ਸ਼ਰੇਆਮ ਸ਼ਰੇਆਮ ਮਾਰਦੇ ਬੁਰੀ ਤਰ੍ਹਾਂ ਸ਼ਰੇਆਮ ਮਾਰਦੇ ਜੀ, ਸ਼ਰੇਆਮ।
ਆਹ ਦੇਖੋ, ਸੱਦ ਕੇ ਸੱਦ ਕੇ ਸੱਦ ਕੇ ਮਰਵਾਏ ਗਏ ਆ। ਇਹ
ਪੂਰੀ ਤਰ੍ਹਾਂ ਮਾਰੇ ਨਹੀਂ ਹੈਗੇ। ਪੁਲਿਸ ਜਿਹੜੀ ਕੀ ਹੈ ਕੁਝ ਲੋਕਾਂ ਨੂੰ ਹਿਰਾਸਤ 'ਚ ਲੈ ਕੇ ਚੱਲੀ ਹੈ, ਮੁੰਡਿਆਂ ਨੂੰ ਬੰਦ ਕਰ ਦਿੱਤਾ। ਕਰਕੇ ਲੈ ਕੇ ਆਇਆ ਕਿਉਂਕਿ ਮਾਹੌਲ ਬਹੁਤ ਸਥਿਤੀ ਬੜੀ ਤਣਾਅਪੂਰਨ ਸੀ, ਸਥਿਤੀ ਬੜੀ ਤਣਾਅਪੂਰਨ ਸੀ। ਇਸ ਕਰਕੇ ਤੁਸੀਂ ਦੇਖ ਸਕਦੇ ਹੋ ਪੁਲਿਸ ਤੇ ਵੀ ਹਾਥਾਪਾਈ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਤਸਵੀਰਾਂ ਦੇਖ ਰਹੇ ਜੇ ਰੋਡਵੇਜ਼ ਧਰਮਸ਼ਾਲਾ ਅਬੋਹਰ ਦੀਆਂ ਤਸਵੀਰਾਂ ਨੇ, ਜਿਹੜੀਆਂ ਕੀ ਹੈ ਮੁੰਡਿਆਂ ਨੂੰ ਕਾਬੂ ਕਰਕੇ ਲਿਜਾਇਆ ਜਾ ਰਿਹਾ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਜੇ। ਪੁਲਿਸ ਨੂੰ ਮਜਬੂਰਨ ਉਹਨਾਂ ਨੂੰ ਧੱਕੇਸ਼ਾਹੀ ਨਾਲ ਜਾਣਾ ਪਿਆ, ਕਿਉਂਕਿ ਜਦੋਂ ਤੱਕ ਇੱਕ ਪਾਸਾ ਸੇਵ ਨਹੀਂ ਹੁੰਦਾ ਉਦੋਂ ਤੱਕ ਪੁਲਿਸ ਕਾਰਵਾਈ ਨਹੀਂ ਕਰ ਸਕਦੀ। ਮਜਬੂਰਨ ਪੁਲਿਸ ਨੇ ਕੁਝ ਬੰਦੇ ਹਿਰਾਸਤ 'ਚ ਲਏ ਤਾਂ ਜਾ ਕੇ ਮਾਹੌਲ ਥੋੜ੍ਹਾ ਸ਼ਾਂਤ ਹੋਵੇਗਾ, ਨਹੀਂ ਤਾਂ ਨਹੀਂ ਹੋਵੇਗਾ। ਲੇਕਿਨ ਕੋਈ ਮੁੰਡੇ ਜਾਣ ਨੂੰ ਤਿਆਰ ਨਹੀਂ ਹੈਗੇ। ਰੋਕਣ ਦੀ ਪੁਲਿਸ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ, ਪੁਲਿਸ ਦੇ ਕੰਮ ਦੇ ਵਿੱਚ ਵਿਘਨ ਪਾਇਆ ਜਾ ਰਿਹਾ ਹੈ। ਲੇਕਿਨ ਹੁਣ ਵੇਖਦੇ ਹਾਂ ਅਗਲੀ ਕਾਰਵਾਈ ਕੀ ਹੁੰਦੀ ਹੈ। ਹਾਲੇ ਤੱਕ ਸਥਿਤੀ ਜਿਹੜੀ ਕੀ ਹੈ ਤਣਾਅਪੂਰਨ ਬਣੀ ਹੋਈ ਹੈ ਦੋਨਾਂ ਪੱਖਾਂ।